ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇ ਰਹੇ ਹੋ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਲਾਈਵ ਟੈਲੀਕਾਸਟ ਚੈਨਲ Aaj Tak Aamne Saamne ਤੇ। ਦੋਸਤੋ, ਹਰ ਸਾਲ ਦੀ ਗੱਲ ਕਰੀਏ, ਹਰ ਸਾਲ ਬਾਅਦ ਚਾਲਾ ਜੀ ਉੱਥੇ ਬਾਬਾ ਜੀ ਸੋਹਣ ਸਿੰਘ ਦੇ ਦਰਬਾਰ ਤੋਂ ਬਾਬਾ ਜੀ ਬਾਲਕ ਨਾਥ ਦੇ ਹਰ ਸਾਲ ਹਰ ਸਾਲ ਸੰਗਤਾਂ ਜਾਂਦੀਆਂ। ਅੱਜ ਬੀਬੀ ਸਿਮਰਨਜੀਤ ਕੌਰ ਦੇ ਨਾਲ ਸੰਗਤਾਂ ਜਿਹੜੀਆਂ ਜਾ ਰਹੀਆਂ। ਸਭ ਤੋਂ ਪਹਿਲਾਂ ਅਸੀਂ ਜਾਣਕਾਰੀ ਲਵਾਂਗੇ ਅਸੀਂ ਕਿਹੜੀ ਜਗ੍ਹਾ ਤੇ ਕਰੀਆਂ ਤੇ ਜਿਹੜਾ ਸੰਘ ਜਾਂਦਾ ਹਰ ਸਾਲ ਜਾਂਦਾ, ਇਹਦੀ ਸ਼ੁਰੂਆਤ ਕਿੱਦਾਂ ਹੋਈ। ਬਾਬਾ ਜੀ, ਇਹ ਸਭ ਤੋਂ ਪਹਿਲਾਂ ਤੁਹਾਨੂੰ ਜੈ ਪੀਰਾਂ, ਜੈ ਬਾਬਾ ਦੀ।
ਜੈ ਬਾਬੇ ਜੈ ਬਾਬੇ ਦੀ ਜੈ ਬਾਬੇ।
ਅੱਛਾ ਬਾਬਾ ਜੀ, ਇਹ ਹਰ ਸਾਲ ਅਸੀਂ ਕਿਹੜੀ ਜਗ੍ਹਾ ਤੇ ਖੜੇ ਹਾਂ?
ਅਸੀਂ ਪਿੰਡ ਜੋੜੇ 'ਚ ਖੜੇ ਹਾਂ, ਬਾਬਾ ਸੋਹਣ ਸਿੰਘ ਜੀ ਦੇ ਡੇਰੇ।
ਠੀਕ ਹੈ, ਤੇ ਇਹ ਜਿਹੜਾ ਬਾਬਾ ਸੋਹਣ ਸਿੰਘ ਜੀ ਦੇ।
ਹਾਂਜੀ,
ਅੱਛਾ ਸਰਕਾਰ, ਉਹ ਹੈ ਜਿਹੜਾ ਸੰਘ ਜਾਂਦਾ ਹਰ ਸਾਲ ਜਾਂਦਾ।
ਹਰ ਸਾਲ।
ਅੱਛਾ, ਜਾਣਕਾਰੀ ਦਿਓ ਕਿ ਕਿੰਨਾ ਸੰਘ ਤੇ ਕਿੱਥੇ ਜਾਂਦਾ ਤੇ ਕਿੰਨੇ ਦਿਨ ਲਗਾਤਾਰ ਰਹਿੰਦਾ ਹੈ।
ਇਹ ਦਸ ਬੱਸਾਂ ਆ, ਬਾਕੀ ਛੋਟੇ ਮੋਟੀਆਂ ਗੱਡੀਆਂ ਪਾ ਕੇ ਚਾਲੀ ਪੰਜਾਹ ਆ ਗਏ ਆ। ਅਤੇ ਅੱਜ ਅਸੀਂ ਪੀਰ ਨਿਗਾਹੇ, ਪਹਿਲਾਂ ਝੱਜੀ ਲੰਗਰ ਛਕਣਾ, ਫਿਰ ਪੀਰ ਨਿਗਾਹੇ, ਪੀਰ ਨਿਗਾਹੇ ਤੋਂ ਬਾਅਦ ਫਿਰ ਸ਼ਾਹ ਤਲਾਈਆਂ, ਸ਼ਾਹ ਤਲਾਈਆਂ ਤੋਂ ਦੂਸਰੇ ਦਿਨ ਬਾਬਾ ਜੀ ਦੀ ਗੁਫਾ 'ਤੇ।
ਹੂੰ ਠੀਕ ਹੈ, ਠੀਕ ਹੈ,
ਤਿੰਨ ਚਾਰ ਦਿਨ ਦਾ ਪ੍ਰੋਗਰਾਮ ਇਸੇ ਤਰ੍ਹਾਂ ਲਗਾਤਾਰ,
ਤਿੰਨ ਚਾਰ ਦਿਨ। ਤੇ ਹਰ ਸਾਲ ਇਸੇ ਤਰੀਕੇ ਨਾਲ ਸੰਗਤਾਂ ਜਾਂਦੀਆਂ।
ਹਰ ਸਾਲ ਇਸੇ ਤਰੀਕੇ ਨਾਲ।
ਅੱਛਾ ਬਾਬਾ ਜੀ, ਇੱਕ ਹੋਰ ਖਾਸ ਦੱਸੋ ਕਿ ਹਰ ਸਾਲ ਸੰਗਤਾਂ ਨੂੰ ਕਹਿਣਾ ਹੀ ਪੈਂਦਾ ਕਿ ਸੰਗਤਾਂ ਨੇ ਡੇਟਾ ਆਲਰੇਡੀ ਫਿਕਸ ਆ, ਸਾਰਿਆਂ ਨੂੰ ਪਤਾ ਹੁੰਦਾ?
ਨਹੀਂ, ਫਿਕਸ ਫਿਕਸ ਰੇਟਾਂ।
ਫਿਕਸ ਡੇਟਾ ਨਹੀਂ ਹੈ।
ਹੋਰ ਬਾਬਾ ਜੀ ਨੇ ਫਿਕਸ ਰੇਟਾਂ ਰੱਖੀਆਂ।
ਠੀਕ ਹੈ। ਅੱਛਾ, ਬਾਬਾ ਸੋਹਣ ਸਿੰਘ ਦੀ ਯਾਦ ਵਿੱਚ ਕੋਈ ਦੱਸੋ ਕਿ ਬਾਬਾ ਸੋਹਣ ਸਿੰਘ ਜੀ ਜਦੋਂ ਸੀ ਤੇ ਉਦੋਂ ਵੀ ਇਹ ਸੰਘ ਜਾਂਦਾ ਹੁੰਦਾ ਸੀ?
ਉਦੋਂ ਵੀ ਇੱਦਾਂ ਹੀ ਜਾਂਦਾ ਸੀ ਅਤੇ ਹੁਣ ਵੀ ਇੱਦਾਂ ਹੀ ਜਾਂਦਾ।
ਉਦੋਂ ਵੀ ਇਸ ਤਰ੍ਹਾਂ ਹੀ ਜਾਂਦਾ ਸੀ, ਹੁਣ ਵੀ ਇਸ ਤਰ੍ਹਾਂ ਜਾਂਦਾ ਹੈ।
ਹਾਂਜੀ,
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਸੰਗਤਾਂ ਤੁਹਾਡੇ ਨਾਲ ਜਾ ਰਹੀਆਂ, ਉਹਨਾਂ ਨੂੰ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ? ਜਿਹੜੀ ਵੀ ਸੰਗਤਾਂ, ਭੈਣ ਭਰਾ ਜਿਹੜੇ ਵੀ ਇੱਥੇ ਵੀਰ ਭਰਾ, ਉਹਨਾਂ ਨੂੰ ਕੀ ਖਾਸ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਸੰਗਤਾਂ ਨੂੰ ਆਪ ਹੀ ਪਤਾ, ਹਰ ਸਾਲ ਹੀ ਜਾਂਦੇ, ਅੱਜ ਦੇ ਨਹੀਂ, ਇਹ ਚਾਲੀ ਪੰਜਾਹ ਸਾਲ ਤੋਂ ਇੱਦਾਂ ਹੀ ਜੁੜੇ ਆ ਅਤੇ ਸੰਗਤਾਂ ਨੂੰ ਆਪ ਹੀ ਪਤਾ ਕਿਸ ਤਰ੍ਹਾਂ ਅਸੀਂ ਜਾਣਾ, ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਠੀਕ ਹੈ, ਠੀਕ ਹੈ। ਅੱਛਾ ਬਾਬਾ ਜੀ, ਹੁਣ ਦੇਸ਼ ਵਿਦੇਸ਼ਾਂ ਵਿੱਚ ਜਿਹੜੇ ਬੈਠੇ ਨੇ, ਜਿਹੜੇ ਇੱਥੇ ਨਹੀਂ ਪਹੁੰਚ ਸਕੇ, ਤੁਹਾਡੇ ਦਰਬਾਰ ਨਾਲ ਜੁੜੇ ਆ, ਉਹਨਾਂ ਨੂੰ ਤੁਸੀਂ ਕਹਿ।
ਉਹ ਵੀ ਉਹ ਵੀ ਯਾਦ ਕਰਦੇ ਅੱਜ, ਉਹ ਵੀ ਬੈਠੇ, ਤੁਸੀਂ ਲਾਈਵ ਚੱਲਣਾ, ਉਹਨਾਂ ਨੇ ਵੀ ਬੈਠਿਆਂ ਨੇ ਦੇਖਣਾ।
ਠੀਕ ਹੈ,
ਉਹ ਸੰਗਤਾਂ ਜ਼ਿਆਦਾ ਯਾਦ ਕਰਦੀਆਂ ਉੱਥੇ ਬੈਠੀਆਂ, ਕਿਉਂਕਿ ਹਰ ਸਾਲ ਹੀ ਸੰਗ ਜਾਂਦਾ ਆ ਅਤੇ ਉਹ ਸੰਗਤਾਂ ਨੂੰ ਜ਼ਿਆਦਾ ਯਾਦ ਆਉਂਦੀ ਬਾਬਾ ਜੀ ਦੀ।
ਅੱਛਾ ਬਾਬਾ ਜੀ, ਹੁਣ ਪਹਿਲੀ ਸ਼ੁਰੂਆਤ ਅਸੀਂ ਨਿਕਲ ਪਏ ਹਾਂ ਘਰੋਂ, ਪਹਿਲਾ ਸਾਡਾ ਕੀ ਰੋਲ ਹੈ, ਪਹਿਲਾਂ ਅਸੀਂ ਕਿੱਥੇ ਜਾ ਰਹੇ ਹਾਂ?
ਇਹ ਅਸੀਂ ਪਿੰਡ ਦੇ ਵਿੱਚ ਫੇਰੀ ਦੇਣ ਜਾਣਾ ਆ। ਇਹ ਬਾਬਾ ਜੀ ਸ਼ੁਰੂ ਤੋਂ ਉਹਨਾਂ ਦਾ ਇਹ ਅਸੂਲ ਸੀਗੇ, ਪਹਿਲਾਂ ਪਿੰਡ 'ਚ ਗੇੜੀ ਦੇ ਕੇ ਆਉਂਦੇ ਸੀਗੇ, ਫਿਰ ਆ ਕੇ ਸੰਗਤ ਨੂੰ ਚੌਂਕੀ ਲਾ ਕੇ ਲੰਗਰ ਛਕਾ ਕੇ ਫਿਰ ਤੋਰੀਦਾ ਆ।
ਠੀਕ ਹੈ, ਠੀਕ ਹੈ, ਠੀਕ ਹੈ। ਬਿਲਕੁਲ ਦੋਸਤੋ, ਹੁਣ ਅਸੀਂ ਪਿੰਡ ਦੀ ਫੇਰੀ ਲਗਾਉਣ ਜਾ ਚੁੱਕੇ ਹਾਂ। ਤੁਸੀਂ ਵੇਖਿਆ ਕਿ ਸੰਗਤਾਂ ਮੇਰੇ ਨਾਲ ਜਾ ਚੁੱਕੀਆਂ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ, Aaj Tak Aamne Saamne ਤੋਂ।